ਇਹ ਹੈ ਪਵਿੱਤਰ ਚਰਨ ਕੁੰਡ, ਜਿੱਥੇ ਗੁਰੂ ਰਵਿਦਾਸ ਜੀ ਨੇ ਆਪਣੇ ਸੱਜੇ ਪੈਰ ਦੇ ਅੰਗੂਠੇ ਨਾਲ Ganga ਪ੍ਰਗਟ ਕੀਤੀ ਸੀ, ਜੋ ਸਾਹਮਣੇ ਤੁਸੀਂ ਸਰੋਵਰ ਦੇ ਰੂਪ ਵਿੱਚ ਵੇਖ ਰਹੇ ਹੋ। ਇਸ ਵਿੱਚ ਸੇਵਾਦਾਰਾਂ ਨੇ ਦੱਸਿਆ ਕਿ ਜਲ ਇਤਨਾ ਹੀ ਰਹਿੰਦਾ ਹੈ, ਪਰ ਜੇਕਰ ਸੰਗਤ ਜ਼ਿਆਦਾ ਆ ਜਾਵੇ ਤਾਂ ਕੁਦਰਤੀ ਇਸ ਵਿੱਚ ਸਰੋਵਰ ਦੇ ਵਿੱਚ ਪਾਣੀ ਦੀ ਮਾਤਰਾ ਆਪਣੇ ਆਪ ਵੱਧ ਜਾਂਦੀ ਹੈ। ਸੋ ਇਸ ਪਵਿੱਤਰ ਚਰਨ ਕੁੰਡ ਜਾਂ ਸਰੋਵਰ ਉੱਪਰ ਇਸ਼ਨਾਨ ਕਰਨਾ ਮਨ੍ਹਾ ਹੈ। ਇਸ ਤੋਂ ਅੱਗੇ ਇਸ਼ਨਾਨ ਕਰਨ ਵਾਸਤੇ ਸਾਹਮਣੇ ਛੋਟਾ ਜਿਹਾ ਸਰੋਵਰ ਬਣਿਆ ਹੋਇਆ ਹੈ, ਜੋ ਤੁਹਾਨੂੰ ਅੱਗੇ ਦਿਖਾਵਾਂਗੇ, ਜਿੱਥੇ ਸੰਗਤਾਂ ਇਸ਼ਨਾਨ ਕਰ ਸਕਦੀਆਂ ਹਨ। ਇਹ ਛੋਟਾ ਜਿਹਾ ਸਰੋਵਰ ਜਿਸ ਵਿੱਚ ਆਹ ਦੇਖੋ ਜੀ, ਉਸ ਕੁੰਡ ਵਿੱਚੋਂ ਅੰਡਰਗਰਾਊਂਡ ਪਾਣੀ ਲਿਆਂਦਾ ਹੋਇਆ ਹੈ। ਇੱਥੇ ਸੰਗਤਾਂ ਸ਼ਰਧਾ ਮੁਤਾਬਕ ਇਸ਼ਨਾਨ ਕਰਦੀਆਂ ਹਨ। ਦੂਸਰੀ ਸਾਈਡ ਮਾਤਾਵਾਂ ਭੈਣਾਂ ਲਈ ਸਰੋਵਰ ਬਣਿਆ ਹੋਇਆ ਹੈ। ਇਸ ਤੋਂ ਅੱਗੇ ਅੰਡਰਗਰਾਊਂਡ ਸਪਲਾਈ ਦੇ ਕੇ Ganga ਦੇ ਵਿੱਚ ਪਾਣੀ ਵਗ ਰਿਹਾ ਹੈ, ਜੋ ਲਗਾਤਾਰ ਚੱਲ ਰਿਹਾ ਹੈ। ਉਸ ਥੋੜ੍ਹੇ ਜਿਹੇ ਚਰਨ ਕੁੰਡ ਦੇ ਪਾਣੀ ਵਿੱਚੋਂ ਹੀ ਦਿਨ ਰਾਤ ਪਾਣੀ ਚੱਲ ਰਿਹਾ ਹੈ। ਸੋ ਇਹ ਕੁਦਰਤ ਦਾ ਕਰਿਸ਼ਮਾ ਤੁਹਾਨੂੰ ਅੱਗੇ ਜਾ ਕੇ ਵਿਖਾਉਣੇ ਹਾਂ। ਇਹ ਦੇਖੋ ਜੀ, ਇਹ ਆ ਗਈ ਆਪਾਂ Ganga ਦੇ ਵਿੱਚ। ਇੱਥੇ ਲਗਾਤਾਰ ਪਾਣੀ ਚੱਲ ਰਿਹਾ ਹੈ ਅਤੇ ਤੁਸੀਂ ਅੱਗੇ ਸਾਹਮਣੇ ਦੇਖੋਗੇ ਬਿਲਕੁਲ ਸਾਰੀ Ganga ਸੁੱਕੀ ਪਈ ਹੈ, ਪਾਣੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ। ਇੱਧਰ ਉਸ ਕੁੰਡ ਦੇ ਬਰਾਬਰ ਹੀ ਪਾਣੀ ਦੀ ਅੰਡਰਗਰਾਊਂਡ ਸਪਲਾਈ ਲਿਆਂਦੀ ਹੈ। ਇੱਥੇ ਲਗਾਤਾਰ ਪਾਣੀ ਚੱਲ ਰਿਹਾ ਹੈ, ਜੋ ਸੋ ਤੁਸੀਂ ਵੀਡੀਓ ਵਿੱਚ ਵੀ ਦੇਖ ਰਹੇ ਹੋ। ਅੱਗੇ ਪਿੱਛੇ ਬਿਲਕੁਲ Ganga ਸੁੱਕੀ ਪਈ ਹੈ। ਦੇਖੋ, ਉਸ ਕੁੰਡ ਦੇ ਥੋੜ੍ਹੇ ਜਿਹੇ ਪਾਣੀ ਵਿੱਚੋਂ ਹੀ ਕਿੰਨਾ ਪਾਣੀ ਦਿਨ ਰਾਤ ਅੱਗੇ ਚੱਲ ਰਿਹਾ ਹੈ, ਜੋ ਅੱਗੇ ਅੱਗੇ ਜਾ ਕੇ ਵੱਧਦਾ ਹੀ ਜਾ ਰਿਹਾ ਹੈ, ਜੋ ਲਗਭਗ ਦੋ ਟਿਊਬਵੈੱਲਾਂ ਦੇ ਬਰਾਬਰ ਹੋ ਜਾਵੇਗਾ, ਜਿਸ ਨੂੰ ਤੁਸੀਂ ਵੀਡੀਓ ਦੇ ਵਿੱਚ ਪ੍ਰਤੱਖ ਵੇਖ ਰਹੇ ਹੋ। ਸਾਇੰਸਦਾਨਾਂ ਨੇ ਵੀ ਇਸ ਰਹੱਸ ਨੂੰ ਜਾਣਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਅੱਜ ਤੱਕ ਉਹ ਵੀ ਕੋਈ ਇਸ ਦਾ ਭੇਦ ਨਹੀਂ ਪਾ ਸਕੇ। ਦੇਖੋ, ਉਸ ਥੋੜ੍ਹਾ ਜਿਹੇ ਪਾਣੀ ਦੀ ਮਾਤਰਾ ਕਿੰਨੀ ਵੱਧ ਗਈ ਹੈ। ਦੇਖੋ, ਦੋ ਟਿਊਬਵੈੱਲਾਂ ਦੇ ਬਰਾਬਰ ਪਾਣੀ ਉਲਟ ਦਿਸ਼ਾ ਵਿੱਚ ਛਿਪਦੇ ਵਾਲੇ ਪਾਸੇ ਨੂੰ ਵਗ ਰਿਹਾ ਹੈ, ਚੜ੍ਹਦੇ ਵਾਲੇ ਪਾਸੇ ਨੂੰ ਵਗ ਰਿਹਾ ਹੈ। ਦੇਖੋ ਜੀ, ਜੋ ਦਿਨ ਰਾਤ ਉਸ ਕੁੰਡ ਦੇ ਥੋੜ੍ਹੇ ਜਿਹੇ ਪਾਣੀ 'ਚੋਂ ਨਿਰੰਤਰ ਪਾਣੀ ਚੱਲ ਰਿਹਾ ਹੈ। ਸੋ ਇਸ ਤੋਂ ਬਾਅਦ ਦੇਖੋ ਜੀ, ਪਾਣੀ ਦੀ ਮਾਤਰਾ ਹੌਲੀ ਹੌਲੀ ਘਟ ਗਈ, ਜੋ ਇੱਥੇ ਆ ਕੇ ਬਿਲਕੁਲ ਅਲੋਪ ਹੋ ਚੁੱਕਾ ਹੈ। ਸੋ ਪੰਜ ਸੌ ਮੀਟਰ ਇੱਥੇ ਆ ਕੇ ਰਾਜਾ ਜੀ ਨੇ ਪਿੱਛੇ ਮੁੜ ਕੇ ਵੇਖਿਆ ਅਤੇ ਇੱਥੇ ਹੀ ਗੰਗਾ ਅਲੋਪ ਹੋ ਗਈ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਪਿੱਛੇ ਦੋ ਟਿਊਬਵੈੱਲਾਂ ਦਾ ਪਾਣੀ ਲਗਾਤਾਰ ਆ ਰਿਹਾ ਸੀ ਅਤੇ ਇੱਥੇ ਆ ਕੇ ਉਹ ਗੰਗਾ ਬਿਲਕੁਲ ਸਮਾ ਗਈ, ਜੋ ਅੱਜ ਵੀ ਸਾਇੰਸਦਾਨਾਂ ਲਈ ਇੱਕ ਰਹੱਸ ਬਣਿਆ ਹੋਇਆ ਹੈ ਅਤੇ ਸੰਗਤਾਂ ਇਸ ਨੂੰ ਬੜੀ ਸ਼ਰਧਾ ਅਤੇ ਪ੍ਰੇਮ ਨਾਲ ਦਰਸ਼ਨ ਕਰਦੀਆਂ ਹਨ। ਸੋ ਇਸ ਜਗ੍ਹਾ 'ਤੇ ਆ ਕੇ ਵੇਖੋ, ਗੰਗਾ ਦਾ ਜਲ ਬਿਲਕੁਲ ਸਮਾਪਤ ਹੋ ਗਿਆ। ਇਸੇ ਜਗ੍ਹਾ 'ਤੇ ਹੀ ਆ ਕੇ ਹੀ ਉਸ ਰਾਜੇ ਬੈਣ ਨੇ ਪਿੱਛੇ ਮੁੜ ਕੇ ਦੇਖਿਆ ਸੀ। ਉਸੇ ਹੀ ਸਥਾਨ 'ਤੇ ਅੱਜ ਸਾਹਮਣੇ ਦੇਖੋ ਮੰਦਰ ਬਣਿਆ ਹੋਇਆ ਹੈ, ਜਿੱਥੇ ਰਾਜਾ ਜੀ ਨੇ ਪਿੱਛੇ ਮੁੜ ਕੇ ਦੇਖਿਆ ਸੀ। ਇੱਥੇ ਹੀ ਗੰਗਾ ਸਮਾਪਤ ਹੋ ਗਈ। ਸੋ ਇਹ ਕਰਿਸ਼ਮਾ ਅੱਜ ਵੀ ਤੁਸੀਂ ਪ੍ਰਤੱਖ ਆਪਣੀਆਂ ਅੱਖਾਂ ਨਾਲ ਵੇਖ ਸਕਦੇ ਹੋ। ਜਦੋਂ ਵੀ ਸਮਾਂ ਬਣਿਆ ਜ਼ਰੂਰ।